ਫਾਸਟਵੇ ਅਤੇ Netplus ਨੇ ਆਪਣੇ ਧਮਾਕੇਦਾਰ ਆਫਰਸ ਦੇ ਨਾਲ ਐਂਟਰਟੇਨਮੈਂਟ ਦੀ ਦੁਨੀਆ ਵਿੱਚ ਧੂਮਾਂ ਪਾਈਆਂ ਹੋਈਆਂ ਨੇ ਅਤੇ ਹਾਲ ਹੀ ਵਿੱਚ Netplus ਵੱਲੋਂ ਦੁਨੀਆ ਦਾ ਸਭ ਤੋਂ ਸਸਤਾ ਪੈਕ ਸਿਰਫ 299 ਰੁਪਏ ਵਿੱਚ ਲਾਂਚ ਕੀਤਾ ਹੈ ਅਤੇ ਹੋਰ ਵੀ ਬਹੁਤ ਸਾਰੇ ਧਮਾਕੇਦਾਰ ਆਫਰਸ ਲਾਂਚ ਕੀਤੇ ਗਏ ਨੇ, ਜਿਨ੍ਹਾਂ ਦੀ ਜਾਣਕਾਰੀ ਖੁਦ ਫਾਸਟਵੇ ਅਤੇ Netplus group ਦੇ CEO ਅਮਰਪ੍ਰੀਤ ਸਿੰਘ ਦੂਆ ਵੱਲੋਂ ਸਾਂਝੀ ਕੀਤੀ ਗਈ। ਇਸ ਦੇ ਨਾਲ ਹੀ ਉਹਨਾਂ ਨੇ Netplus-Fastway ਦੇ ਖਪਤਕਾਰਾਂ ਲਈ ਹੋਰ ਵੀ ਵੱਡੇ ਖੁਲਾਸੇ ਕੀਤੇ।
ਫਾਸਟਵੇ ਤੇ Netplus ਨੇ ਆਪਣੇ ਧਮਾਕੇਦਾਰ ਆਫਰਸ ਦੇ ਨਾਲ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਧੁੰਮਾਂ ਪਾਈਆਂ ਹੋਈਆਂ ਨੇ। ਹਾਲ ਹੀ ਦੇ ਵਿੱਚ Netplus ਨੇ ਆਪਣੇ ਕਸਟਮਰਸ ਦੇ ਲਈ ਬਹੁਤ ਹੀ ਸਾਰੇ ਬਲੌਕਬਸਟਰ ਪੈਕ ਜਿਹੜੇ ਨੇ ਉਹ ਲਾਂਚ ਕੀਤੇ ਨੇ, ਤਾਂ ਉਹਨਾਂ ਦੀ ਜਾਣਕਾਰੀ ਲੈਣ ਦੇ ਲਈ ਅੱਜ ਸਾਡੇ ਨਾਲ ਗਰੁੱਪ CEO mister ਅਮਰਪ੍ਰੀਤ ਸਿੰਘ ਦੂਆ ਮੌਜੂਦ ਨੇ। ਸਭ ਤੋਂ ਪਹਿਲਾਂ welcome ਕਰਦੇ ਹਾਂ ਅਮਰਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ।
ਤੁਹਾਡੇ ਸਾਰੇ ਸਰੋਤਿਆਂ ਨੂੰ ਜੀ ਸਤਿ ਸ੍ਰੀ ਅਕਾਲ।
ਅਮਰਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਫਾਸਟਵੇ ਤੇ Netplus ਇਹ ਹੈ ਕੀ ਤੇ ਕਦ ਤੋਂ ਕਸਟਮਰਸ ਨੂੰ ਸਰਵਿਸ ਪ੍ਰੋਵਾਈਡ ਕਰ ਰਹੇ ਆ, ਉਸ ਬਾਰੇ ਜਾਣਕਾਰੀ ਲੈਣਾ ਚਾਹਾਂਗੇ।
ਦੇਖੋ ਜੀ, ਫਾਸਟਵੇ Netplus ਤੁਹਾਡੀ ਆਪਣੀ ਪੰਜਾਬ ਦੀ ਕੰਪਨੀ ਹੈ ਜੀ ਐਂਡ ਨਾਰਥ ਇੰਡੀਆ ਦੇ ਵਿੱਚ ਅਸੀਂ 20 ਲੱਖ ਤੋਂ ਵੱਧ ਕਸਟਮਰਸ ਨੂੰ ਕੇਬਲ ਤੇ ਇੰਟਰਨੈਟ ਪ੍ਰੋਵਾਈਡ ਕਰ ਰਹੇ ਹਾਂ ਜੀ। ਤੇ ਪਿਛਲੇ 8 ਤੋਂ 10 ਸਾਲਾਂ ਤੋਂ ਅਸੀਂ ਨਵੀਆਂ-ਨਵੀਆਂ ਟੈਕਨੀਕਸ ਦੇ ਨਾਲ ਕਸਟਮਰਸ ਨੂੰ ਬੈਸਟ ਪੋਸੀਬਲ ਟੈਕਨੋਲੋਜੀ ਪ੍ਰੋਵਾਈਡ ਕਰਾ ਰਹੇ ਹਾਂ।
ਜੀ ਅਮਰਪ੍ਰੀਤ ਜੀ, ਕਿਹੜੇ ਨਵੇਂ ਆਫਰਸ ਨੇ ਜੋ Netplus ਆਪਣੇ ਕਸਟਮਰਸ ਦੇ ਲਈ ਲੈ ਕੇ ਆਇਆ?
ਜੀ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਕੱਲ ਇੱਕ ਨਵਾਂ ਟੈਕਨੋਲੋਜੀਕਲ ਐਡਵਾਂਸਮੈਂਟ ਹੋਇਆ ਹੈ ਕਿ ਇੱਕੋ ਹੀ ਫਾਈਬਰ ਦੇ ਉੱਤੇ ਤੁਸੀਂ ਟੀਵੀ ਵੀ ਨਾਲ ਦੇਖ ਸਕਦੇ ਹੋ। ਸੋ ਇਹਨੂੰ ਮੱਦੇਨਜ਼ਰ ਰੱਖਦੇ ਹੋਏ ਫਾਸਟਵੇ Netplus ਨੇ IPTV launch ਕੀਤਾ ਹੈ, ਰਾਈਟ? ਇਹ ਸਭ ਤੋਂ ਲੇਟੈਸਟ ਟੈਕਨੋਲੋਜੀ ਹੈ, ਰਾਈਟ, ਜਿਹਦੇ ਥਰੂ ਤੁਸੀਂ ਸੇਮ ਕੇਬਲ ਦੇ ਉੱਤੇ ਵਾਈਫਾਈ, ਆਪਣੇ ਚੁਣਿੰਦਾ ਚੈਨਲ ਪਲੱਸ OTT ਦਾ ਭਰਪੂਰ ਮਜ਼ਾ ਲੈ ਸਕਦੇ ਹੋ।
ਜੀ, ਹੁਣ IPTV Fastway ਲੈ ਕੇ ਆਇਆ, ਇਸ ਤੋਂ ਪਹਿਲਾਂ ਲੋਕ ਜਿਹੜੇ ਨੇ ਉਹ ਕਾਫੀ ਫਾਸਟਵੇ ਕੇਬਲ ਦੇ ਨਾਲ ਵੀ ਜੁੜੇ ਰਹੇ ਨੇ, ਤੇ IPTV ਦੇ ਵਿੱਚ ਹੁਣ ਉਹਨਾਂ ਕਸਟਮਰਸ ਨੂੰ ਕੀ ਕੀ ਜਿਹੜੇ ਫੀਚਰਸ ਪ੍ਰੋਵਾਈਡ ਹੋ ਰਹੇ ਆ?
ਜੀ ਦੇਖੋ, ਅੱਜ ਦੀ ਡੇਟ 'ਚ ਜੇ ਤੁਸੀਂ ਕੋਈ ਟ੍ਰੈਡੀਸ਼ਨਲ ਟੀਵੀ ਦੀ ਗੱਲ ਕਰੋ, ਚਾਹੇ ਉਹ ਕੇਬਲ ਹੈ, ਚਾਹੇ ਉਹ ਡਿਸ਼ ਟੀਵੀ ਹੈ, ਰਾਈਟ, ਉਹਨਾਂ ਸਾਰਿਆਂ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਤੇ IPTV ਦੇ ਵਿੱਚ ਕੀ ਫਰਕ ਹੈ? IPTV ਤੁਹਾਡਾ ਔਨ ਡਿਮਾਂਡ ਟੀਵੀ ਹੈ, ਰਾਈਟ? ਤੁਸੀਂ ਇਹਦੇ ਵਿੱਚ ਲਾਈਵ ਚੈਨਲ ਵੀ ਦੇਖ ਸਕਦੇ ਹੋ, ਤੁਸੀਂ ਇਹਦੇ ਵਿੱਚ OTTs ਵੀ ਦੇਖ ਸਕਦੇ ਹੋ, ਤੁਸੀਂ ਇਹਦੇ ਵਿੱਚ ਰਿਵਾਈਂਡ, ਫਾਰਵਰਡ, ਔਨ ਡਿਮਾਂਡ। ਤੁਸੀਂ ਸਪੋਜ਼ ਘਰ ਦੇ ਵਿੱਚ ਕੁਝ ਕੰਮ ਕਰ ਰਹੇ ਹੋ, ਤੁਹਾਡਾ ਕੋਈ ਪਸੰਦੀਦਾ ਚੈਨਲ ਆ ਰਿਹਾ, ਤੁਸੀਂ ਉਹਨੂੰ ਸਟਾਪ ਕਰ ਸਕਦੇ ਹੋ, ਰਾਈਟ? ਤੇ ਥੋੜੀ ਦੇਰ ਬਾਅਦ ਜਦੋਂ ਤੁਹਾਡਾ ਕੰਮ ਖਤਮ ਹੋ ਜਾਏਗਾ, ਤੁਸੀਂ ਦੁਬਾਰਾ ਤੋਂ ਦੇਖ ਸਕਦੇ ਹੋ। ਲੈਟਸ ਸੇ ਅੱਜ ਕੱਲ ਸਾਰੇ ਅਸੀਂ ਦੇਖ ਰਹੇ ਹਾਂ ਚੈਂਪੀਅਨਸ ਟਰਾਫੀ ਵੀ ਚੱਲ ਰਹੀ ਹੈ, ਰਾਈਟ? ਕ੍ਰਿਕਟ ਦੇਖਣਾ, ਹੁਣ ਕੱਲ ਤੁਸੀਂ ਦੇਖਿਆ ਨਿਊਜ਼ੀਲੈਂਡ ਦੇ ਵਿੱਚ ਕੋਹਲੀ ਦਾ ਇੱਕ ਬੜਾ ਅੱਛਾ ਕੈਚ ਸੀ। ਸੋ ਅਗਰ ਤੁਸੀਂ ਉਹ ਦੁਬਾਰਾ ਦੇਖਣਾ ਚਾਹੁੰਦੇ ਹੋ ਤੇ ਤੁਸੀਂ ਰੀਪਲੇ ਮਿਸ ਕਰਤਾ, ਸਾਡੇ ਚੈਨਲ ਦੇ ਵਿੱਚ ਤੁਸੀਂ ਜਾ ਕੇ ਉਹਨੂੰ ਦੁਬਾਰਾ ਤੋਂ ਦੇਖ ਸਕਦੇ ਹੋ, ਰਾਈਟ? ਸੋ IPTV ਸਭ ਤੋਂ ਲੇਟੈਸਟ ਟੈਕਨੋਲੋਜੀ ਹੈ ਤੇ ਸਾਰੇ ਲੋਕ ਜਿਹੜਾ ਵੀ ਇਹਨੂੰ ਯੂਜ਼ ਕਰ ਰਿਹਾ, ਉਹ ਡੈਫੀਨੇਟਲੀ ਇਹੀ ਕਹਿ ਰਿਹਾ ਕਿ ਜੀ ਇੱਦਾਂ ਦੀ ਟੈਕਨੋਲੋਜੀ ਪਹਿਲਾਂ ਕਿਉਂ ਨਹੀਂ ਆਈ।
Netplus ਹੁਣ ਆਪਣੇ ਕਸਟਮਰਸ ਦੇ ਲਈ ਕਿਹੜੇ ਨਵੇਂ ਆਫਰਸ ਲੈ ਕੇ ਆਇਆ?
ਦੇਖੋ ਜੀ, Netplus ਹਮੇਸ਼ਾ ਤੋਂ ਕਸਟਮਰ ਸੈਂਟਰਿਕ ਆਰਗੇਨਾਈਜੇਸ਼ਨ ਹੈ। ਅਸੀਂ ਸ਼ੁਰੂ ਤੋਂ ਹੀ ਕਾਫੀ ਜ਼ਿਆਦਾ ਇਨਵੈਸਟਮੈਂਟ ਕੀਤੀ ਹੈ ਆਪਣੀ ਟੈਕਨੋਲੋਜੀ ਨੂੰ ਐਡਵਾਂਸ ਕਰਨ ਲਈ, ਤੇ ਹੁਣ ਸਾਰਿਆਂ ਨੂੰ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ Netplus ਨੇ IPTV ਦੇ ਵਰਲਡ ਦੇ ਸਭ ਤੋਂ ਸਸਤੇ ਪਲਾਨਸ ਲਾਂਚ ਕਰ ਦਿੱਤੇ ਹੈ। ਨਾ ਸਿਰਫ ਇੰਡੀਆ ਦੇ, ਪੂਰੇ ਵਰਲਡ ਵਿੱਚ ਇਸ ਤੋਂ ਸਸਤੇ IPTV ਦੇ ਪਲਾਨ ਅੱਜ ਤੱਕ ਕਿਸੇ ਨੇ ਲਾਂਚ ਨਹੀਂ ਕੀਤੇ, ਜਿਹਦੇ ਵਿੱਚ ਤੁਹਾਨੂੰ Wi-Fi, OTT ਤੇ ਲਾਈਵ ਚੈਨਲ ਤਿੰਨਾਂ ਦੀ ਸਰਵਿਸਿਜ਼ ਦਾ ਬੁਕੇ ਸਿਰਫ 299 ਰੁਪਏ ਪ੍ਰਤੀ ਮਾਹ ਤੇ ਕਸਟਮਰ ਨੂੰ ਅਸੀਂ ਪ੍ਰੋਵਾਈਡ ਕਰ ਦਵਾਂਗੇ। ਰਾਈਟ? ਪਲੱਸ ਜੇ ਕਸਟਮਰ ਦੇ ਕੋਲ ਐਂਡਰੋਇਡ ਟੀਵੀ ਨਹੀਂ ਹੈਗਾ, ਘਰ ਦੇ ਵਿੱਚ ਇੱਕ ਨਾਰਮਲ ਟੀਵੀ ਹੈ, ਰਾਈਟ, ਤੇ ਉਹਨੂੰ ਬਾਜ਼ਾਰ ਜਾ ਕੇ 40-50 ਹਜ਼ਾਰ ਦਾ ਨਵਾਂ ਐਂਡਰੋਇਡ ਟੀਵੀ ਖਰੀਦਣ ਦੀ ਕੋਈ ਲੋੜ ਨਹੀਂ ਹੈ, ਰਾਈਟ? ਉਹ ਸਾਡੀਆਂ ਸਰਵਿਸਿਜ਼ ਨੂੰ ਸਬਸਕ੍ਰਾਈਬ ਕਰੇ, ਅਸੀਂ ਉਹਨਾਂ ਨੂੰ ਸੈਟ ਟਾਪ ਬਾਕਸ ਪ੍ਰੋਵਾਈਡ ਕਰਾਂਗੇ, ਜਿਹਦੇ ਥਰੂ ਉਹਨਾਂ ਦਾ ਨਾਰਮਲ ਟੀਵੀ ਸਮਾਰਟ ਟੀਵੀ ਬਣ ਜਾਏਗਾ, ਜਿਹਦੇ ਵਿੱਚ ਉਹ YouTube ਦੇਖ ਸਕਦੇ ਨੇ, ਸਾਰੇ OTT ਦੇਖ ਸਕਦੇ ਨੇ, ਲਾਈਵ ਚੈਨਲਸ ਦੇਖ ਸਕਦੇ ਨੇ, ਸਾਰੀਆਂ ਚੀਜ਼ਾਂ ਦੇਖ ਸਕਦੇ ਨੇ।
ਤੁਸੀਂ ਲਾਈਵ ਚੈਨਲ ਦੀ ਗੱਲ ਕੀਤੀ, ਕਿੱਥੋਂ ਕਿੱਥੋਂ ਤੱਕ ਦੇ ਇੰਟਰਨੈਸ਼ਨਲ ਲਾਈਵ ਚੈਨਲ ਵੀ ਕੀ ਪ੍ਰੋਵਾਈਡ ਹੋ ਰਹੇ ਨੇ ਇਹਨਾਂ ਸਾਰੇ ਫੀਚਰਸ ਦੇ ਨਾਲ?
ਸਾਡੇ ਜਿਹੜੇ Netplus ਦੇ ਬਹੁਤ ਸਾਰੇ ਪਲਾਨਸ ਨੇ, ਅਪ ਟੂ 700 ਚੈਨਲਸ, ਜਿਹਦੇ ਵਿੱਚ ਕਿ ਤੁਸੀਂ ਜਿਹੜਾ ਵੀ ਚੈਨਲ ਦੇਖਿਆ ਜਾਂ ਨਹੀਂ ਦੇਖਿਆ ਹੋਏਗਾ, ਉਹ ਸਾਰਾ ਹੀ ਕਵਰ ਹੋ ਜਾਂਦਾ ਹੈ। 700 ਚੈਨਲਸ ਅਸੀਂ ਪ੍ਰੋਵਾਈਡ ਕਰ ਰਹੇ ਹਾਂ ਆਪਣੇ IPTV customers ਨੂੰ।
ਜੀ, ਤਾਂ ਇੱਕੋ ਫਾਈਬਰ ਤੇ ਹੁਣ ਤੁਸੀਂ ਕਹਿ ਰਹੇ ਹੋ ਕਿ ਹਰ ਇੱਕ ਫੀਚਰ ਜਿਹੜਾ ਹੈ ਕਸਟਮਰਸ ਨੂੰ ਤੁਸੀਂ ਪ੍ਰੋਵਾਈਡ ਕਰ ਰਹੇ ਹੋ। ਸਭ ਤੋਂ ਸਸਤਾ ਪਲਾਨ, ਵਰਲਡ ਦਾ ਸਭ ਤੋਂ ਸਸਤਾ ਪਲਾਨ ਜਿਹੜਾ Netplus ਲੈ ਕੇ ਆਇਆ, ਤੇ ਇਸ ਪਲਾਨ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਪਲਾਨਸ ਨੇ ਜਿਹੜੇ ਕਸਟਮਰਸ ਲੈ ਸਕਦੇ ਨੇ?
ਦੇਖੋ ਮੈਮ, 299 ਰੁਪਏ ਤੋਂ ਸ਼ੁਰੂ ਹੋ ਰਹੇ ਨੇ ਪਲਾਨ, ਰਾਈਟ? 299 ਤੋਂ ਅੱਗੇ ਜੇ ਤੁਹਾਨੂੰ ਜ਼ਿਆਦਾ ਸਪੀਡ ਚਾਹੀਦੀ ਹੈ, ਜ਼ਿਆਦਾ OTT content ਚਾਹੀਦਾ ਹੈ, ਤੇ 399, 499, 599, ਇਸ ਤਰ੍ਹਾਂ ਦੇ ਪਲਾਨ ਨੇ। ਪਰ ਇੱਕ ਛੋਟੀ ਫੈਮਿਲੀ ਜਿਹੜੀ ਘਰ ਦੇ ਵਿੱਚ ਐਂਟਰਟੇਨਮੈਂਟ ਚਾਹੁੰਦੀ ਹੈ, ਉਹਦੇ ਵਾਸਤੇ ਮੈਂ ਕਹਾਂਗਾ 299 ਜਾਂ 399 ਵੀ ਬਹੁਤ ਅੱਛੇ ਪਲਾਨਸ ਨੇ। ਇਹੀ ਸਾਰਾ ਕੰਟੈਂਟ ਅੱਜ ਦੀ ਡੇਟ ਵਿੱਚ ਤੁਸੀਂ 400 ਤੋਂ 500 ਰੁਪਇਆ ਡਿਸ਼ ਟੀਵੀ ਨੂੰ ਦਿੰਦੇ ਹੋ, 400 ਤੋਂ 500 ਰੁਪਇਆ ਤੁਸੀਂ ਵਾਈਫਾਈ ਸਬਸਕ੍ਰਿਪਸ਼ਨ ਦੇ ਲਈ ਦਿੰਦੇ ਹੋ, ਤੇ 200-300 ਰੁਪਇਆ ਤੁਸੀਂ ਡਿਫਰੈਂਟ ਡਿਫਰੈਂਟ ਐਪਸ ਨੂੰ ਸਬਸਕ੍ਰਾਈਬ ਕਰਨ ਲਈ ਦਿੰਦੇ ਹੋ। ਤੇ ਤੁਸੀਂ 1200-1300 ਰੁਪਇਆ ਜਿਹੜਾ ਮਹੀਨੇ ਦਾ ਖਰਚ ਕਰ ਰਹੇ ਹੋ, ਉਹਨੂੰ ਅਸੀਂ 1/3 ਕਰ ਦਾਂਗੇ। ਚਾਹੇ ਤੁਸੀਂ 299 ਦਾ ਪੈਕ ਲੈ ਲਓ, ਚਾਹੇ 399 ਦਾ ਪੈਕ ਲੈ ਲਓ, ਤੁਹਾਡੀਆਂ ਸਾਰੀਆਂ ਜ਼ਰੂਰਤਾਂ ਦਾ ਹੱਲ ਇਸੀ ਪੈਕ ਵਿੱਚ ਹੋ ਜਾਏਗਾ। ਲੇਕਿਨ ਹਾਂ, ਤੁਸੀਂ ਜੇ ਬਹੁਤ ਐਡਵਾਂਸ ਯੂਜ਼ ਕਰਨਾ ਚਾਹੁੰਦੇ ਹੋ, ਤੁਹਾਨੂੰ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਯੂਜ਼ਰਸ ਨੇ, ਤੇ ਸਾਡੇ ਹੋਰ ਵੀ ਬਹੁਤ ਸਾਰੇ ਪਲਾਨ ਨੇ, ਜਿਹਦੀ ਜਾਣਕਾਰੀ ਕਸਟਮਰ ਸਾਡੀ ਹੈਲਪਲਾਈਨ ਤੇ ਕਾਲ ਕਰਕੇ ਜਾਂ ਸਾਡੇ ਇੰਟਰਨੈਟ ਦੀ ਵੈਬਸਾਈਟ ਤੇ ਜਾ ਕੇ ਲੈ ਸਕਦਾ ਹੈ। ਪਲੱਸ ਅਸੀਂ ਇਹ ਸੁਵਿਧਾ ਵੀ ਕਸਟਮਰ ਨੂੰ ਦਵਾਂਗੇ ਕਿ ਤੁਹਾਡੇ ਨੇੜਲਾ ਆਪਰੇਟਰ ਜਾਂ ਸਾਡਾ ਜਿਹੜਾ ਪ੍ਰਤੀਨਿਧੀ ਹੈ, ਉਹ ਤੁਹਾਡੇ ਘਰੇ ਆ ਕੇ ਤੁਹਾਨੂੰ ਇਹ ਸਾਰੇ ਪਲਾਨਸ ਦੀ ਵਾਧੂ ਜਾਣਕਾਰੀ ਦੇ ਸਕਦਾ।
ਤਾਂ ਹੋਮ ਵਿਜ਼ਿਟ ਵੀ ਤੁਸੀਂ ਪ੍ਰੋਵਾਈਡ ਕਰ ਰਹੇ ਹੋ, ਘਰ ਆ ਕੇ ਖੁਦ ਜਿਹੜੇ ਤੁਹਾਡੇ ਪ੍ਰੋਵਾਈਡਰਸ ਨੇ, ਕਸਟਮਰ ਸਰਵਿਸ ਪ੍ਰੋਵਾਈਡਰਸ ਨੇ, ਉਹ ਕਸਟਮਰਸ ਨੂੰ ਸਾਰੀ ਜਾਣਕਾਰੀ ਦੇ ਰਹੇ ਨੇ।
ਬਿਲਕੁਲ ਜੀ, ਸਾਡੇ ਦੋ ਤਰ੍ਹਾਂ ਦੀਆਂ ਹੋਮ ਵਿਜ਼ਿਟ ਹੁੰਦੀਆਂ ਨੇ। ਇੱਕ ਤਾਂ ਜੀ ਤੁਹਾਨੂੰ ਸਮਝਾਉਣ ਵਾਸਤੇ ਕਿ ਪਲਾਨ ਦੇ ਵਿੱਚ ਕੀ ਕੀ ਬੈਨੀਫਿਟ ਨੇ, ਪਲੱਸ ਸਾਡੀ ਫ੍ਰੀ ਆਫ ਕਾਸਟ ਘਰ ਜਾ ਕੇ ਸਰਵਿਸ ਦੇਣ ਦੀ ਪਾਲਿਸੀ ਵੀ ਹੈਗੀ ਹੈ। ਜੇ ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਪ੍ਰੋਬਲਮ ਆਂਦੀ ਹੈ ਤੇ ਫ੍ਰੀ ਆਫ ਕਾਸਟ ਸਾਡਾ ਪ੍ਰਤੀਨਿਧੀ, ਸਾਡਾ ਇੰਜੀਨੀਅਰ ਜਾ ਕੇ ਉਸ ਦਾ ਹੱਲ ਕਰੇਗਾ। ਤੁਹਾਨੂੰ ਉਸ ਚੀਜ਼ ਦਾ ਵੀ ਕੋਈ ਪੈਸਾ ਨਹੀਂ ਦੇਣਾ।
ਜੀ, ਤਾਂ ਬਿਲਕੁਲ ਬਹੁਤ ਬਹੁਤ ਧੰਨਵਾਦ ਅਮਰਪ੍ਰੀਤ ਜੀ ਤਮਾਮ ਜਾਣਕਾਰੀ ਦੇ ਲਈ। ਤਾਂ ਜਿੱਥੇ Netplus ਤੇ Fastway ਨੇ ਧੁੰਮਾਂ ਪਾਈਆਂ ਹੋਈਆਂ ਨੇ ਐਂਟਰਟੇਨਮੈਂਟ ਦੇ ਬਾਜ਼ਾਰ ਦੇ ਵਿੱਚ, ਤੇ 299 ਵਰਲਡ ਦਾ ਸਭ ਤੋਂ ਸਸਤਾ ਪੈਕ ਜਿਹੜਾ ਹੈ ਉਹ Netplus ਲੈ ਕੇ ਆਇਆ, ਤੇ ਕਸਟਮਰ ਜਿਹੜੇ ਨੇ ਇਸ ਪੈਕ ਦਾ ਮਜ਼ਾ ਲੈ ਸਕਦੇ ਨੇ। ਸਿਰਫ 299 ਦੇ ਵਿੱਚ ਨੈਟ, OTT, cable, ਯਾਨੀ ਕਿ ਸਾਰੇ ਫੀਚਰ ਜਿਹੜੇ ਨੇ ਉਹ ਸਿਰਫ 299 ਦੇ ਵਿੱਚ ਸਿਰਫ ਇੱਕੋ ਮੋਡਮ ਤੇ ਕਸਟਮਰਸ ਨੂੰ ਮਿਲਣਗੇ।